ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। SBI branch ਦੇ ਵਿੱਚ ਜਿਹੜਾ ਘਪਲਾ ਹੋਇਆ, ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਖਪਤਕਾਰਾਂ ਦੇ ਨਾਲ ਖੜਨ ਦਾ ਫੈਸਲਾ ਕੀਤਾ ਗਿਆ ਤੇ ਅੱਜ ਜੋ ਵੀ ਬੈਂਕ ਦੇ ਵਿੱਚ ਕੱਲ੍ਹ ਤੋਂ ਲੈ ਕੇ ਹੁਣ ਤੱਕ ਜਿਹੜੀ ਫਰਾਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕਰੋੜਾਂ ਰੁਪਏ ਦੇ ਵਿੱਚ ਜਿਹੜੀ ਘਪਲਿਆਂ ਦੀ ਖਪਤਕਾਰਾਂ ਦੇ ਨਾਲ ਹੋਈ ਹੈ, ਧੋਖੇਧੜੀ ਹੋਈ ਹੈ, ਕਿਰਤੀ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਖੜੀ ਹੈ ਤੇ ਸਾਦਿਕ ਦੀ ਬ੍ਰਾਂਚ ਦੇ ਅੱਗੇ, SBI branch ਦੇ ਅੱਗੇ ਉਹਨਾਂ ਨੇ ਪੱਕਾ ਮੋਰਚਾ ਲਾ ਦਿੱਤਾ ਹੈ। ਰਾਤ ਨੂੰ ਜਥੇਬੰਦੀ ਜਿਹੜੀ ਇੱਥੇ ਪੱਕੇ ਮੋਰਚੇ ਤੇ ਰਹੂਗੀ। ਗੱਲਬਾਤ ਕਰਾਂਗੇ ਰਾਜਵਿੰਦਰ ਸਿੰਘ ਰਾਜਾ ਜੀ ਨਾਲ। ਜੀ ਰਾਜਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, SBI bank ਨੇ ਕਰੋੜਾਂ ਦਾ ਘਪਲਾ ਜਿਹੜੇ ਅਸੀਂ ਸਵੇਰ ਤੋਂ ਲੈ ਕੇ ਅਸੀਂ ਆਪਦੇ ਕੋਲੇ ਵੀ ਨੋਟ ਕਰ ਰਹੇ ਹਾਂ, ਇਹਨਾਂ ਤੋਂ ਵੀ ਅਸੀਂ ਰਿਪੋਰਟ ਲਈ ਹੈ, ਜਿਹੜਾ ਕੋਈ 10-15 ਕਰੋੜ ਤੱਕ ਜਿਹੜਾ ਜਾ ਚੁੱਕਿਆ ਅਨੁਮਾਨ। ਤੇ ਜਿਹੜੇ ਇਹਨਾਂ ਨਾਲ ਲੁੱਟ ਕੀਤੀ ਗਈ ਹੈ, ਅਮਿਤ ਢੀਂਗੜਾ ਜਿਹੜਾ ਮੁਲਾਜ਼ਮ ਹੈ ਇਹਨਾਂ ਦਾ, ਬੈਂਕ ਮੈਨੇਜਰ ਵੀ ਨਾਲ ਮਿਲਿਆ ਹੋਊਗਾ ਤੇ ਉੱਤੇ ਦਾ ਤੱਕ ਅਫਸਰ ਵੀ ਇਹਨਾਂ ਦੇ ਨਾਲ ਮਿਲਿਆ। ਇਕੱਲਾ ਬੰਦੇ ਦਾ ਵੱਸ ਦਾ ਕੰਮ ਨਹੀਂ ਇਹ ਘਪਲਾ ਕਰਨਾ। ਬਹੁਤ ਵੱਡਾ ਇਹ ਫਰਾਡ ਆ। ਇਹ ਵਿਸ਼ਵਾਸ ਦਵਾ ਰਹੇ ਆ ਕਿ ਠੱਗੀ ਬੈਂਕ ਨਾਲ ਵੱਜੀ ਆ, ਜਿਹੜੇ ਖਪਤਕਾਰਾਂ ਨਾਲ ਨਹੀਂ ਵੱਜੀ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਲੋਕਾਂ ਦੇ ਪੈਸੇ ਆ, ਉਹ ਸੰਘਰਸ਼ ਕਰਕੇ ਮਿਲਣੇ ਆ। ਘਰੇ ਬੈਠਿਆਂ ਨੂੰ ਇਹ ਵਿਸ਼ਵਾਸ ਦਵਾਈ ਜਾਣ, ਪੈਸਾ ਨਹੀਂ ਮਿਲਣਾਗਾ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੀ ਪੰਜੀ ਪੰਜੀ ਅਸੀਂ ਇਸ ਬੈਂਕ ਤੋਂ ਵਾਪਸ ਕਰਾਵਾਂਗੇ। ਅਸੀਂ ਜਿਹੜਾ ਇੱਥੇ ਪੱਕਾ ਮੋਰਚਾ ਜਿਹੜਾ ਸ਼ੁਰੂ ਕੀਤਾ ਬੈਂਕ ਦੇ ਮੂਹਰੇ, ਇਹ ਸਾਡਾ ਦਿਨ ਤੋਂ ਰਾਤ ਦਾ ਜਿਹੜਾ ਪੱਕਾ ਮੋਰਚਾ ਇੱਥੇ ਚੱਲੂਗਾ। ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਆਓ, ਨਿੱਤਰੋ, ਸੰਘਰਸ਼ ਕਰੋ, ਫੇਰ ਤੁਹਾਡਾ ਪੈਸਾ ਜਿਹੜਾ ਸੇਫ ਹੋਊਗਾ, ਇੱਥੋਂ ਮਿਲੂਗਾ। ਤੇ ਨਹੀਂ ਤਾਂ ਜਿਵੇਂ ਆਂਦੇ ਹੁੰਦੇ ਆ, ਇਹਨਾਂ ਦੀ ਆਪਾਂ ਵਿਸ਼ਵਾਸ ਤੇ ਨਹੀਂ ਉੱਠ ਸਕਦੇਗੇ। ਇਹ ਤਾਂ ਆਪਾਂ ਨੂੰ ਪੰਜਾਂ ਚਾਰਾਂ ਦਿਨਾਂ ਨੂੰ ਅਜੇ ਨਤੀਜੇ ਆਉਣ ਲੱਗਣੇ ਵੀ ਕਿੰਨਾ ਪੈਸਾ ਮੋੜਦੇ ਆ ਕਿਸੇ ਨੂੰ, ਕਿੰਨਾ ਨਹੀਂ ਮੋੜਦੇਗੇ। ਪਰ ਮੈਨੂੰ ਨਹੀਂ ਲੱਗਦਾ ਵੀ ਸੰਘਰਸ਼ ਤੋਂ ਬਿਨਾਂ ਇਹ ਤਾਂ ਸਰਕਾਰ ਨੂੰ ਕੋਈ ਦਖਲ ਦੇ ਕੇ ਫੇਰ ਲੋਕਾਂ ਦਾ ਪੈਸਾ ਵਾਪਸ ਕਰਾਉਣਾ ਪਊਗਾ।
ਹੁਣ ਜਿਹੜਾ ਮੋਰਚਾ ਤੁਸੀਂ ਸ਼ੁਰੂ ਕੀਤਾ, ਇਹ ਦਿਨ ਰਾਤ ਚੱਲੂਗਾ?
ਦਿਨ ਰਾਤ ਚੱਲੂਗਾ ਜੀ।
ਤੇ ਬੈਂਕ ਮੁਲਾਜ਼ਮ ਜਿਹੜੇ ਹੁਣ ਰਾਤ ਨੂੰ ਚਲੇ ਜਾਣਗੇ ਕਿ ਰਾਤ ਨੂੰ?
ਚਲੇ ਜਾਣ ਜੀ ਬੈਂਕ ਮੁਲਾਜ਼ਮ, ਬੈਂਕ ਸੁਬਾਹ ਬੈਂਕ ਖੋਲਣਗੇ ਹੀ ਇੱਥੇ। ਕੋਈ ਗੱਲ ਨਹੀਂ, ਕੋਈ ਮੇਨ ਅਧਿਕਾਰੀ ਆਊਗਾ, ਸਾਨੂੰ ਵਿਸ਼ਵਾਸ ਦਵਾਊਗਾ, ਉਸ ਹਿਸਾਬ ਨਾਲ ਅਸੀਂ ਅੱਗੇ ਚੱਲਾਂਗੇ। ਅੱਜ ਵੀ ਸਾਨੂੰ ਇਹੀ ਕਹੀ ਗਏ ਆ, ਸਾਡੀ ਚੰਡੀਗੜ੍ਹ ਤੋਂ ਟੀਮ ਆ ਰਹੀ ਹੈ, ਪਰ ਅੱਜ ਤੱਕ ਕੋਈ ਅਜੇ ਤੱਕ ਕੋਈ ਨਹੀਂ ਆਇਆ, ਨਾ ਕੋਈ DC ਇੱਥੇ ਆਇਆ, ਨਾ ਕੋਈ ਤਹਿਸੀਲਦਾਰ ਆਇਆ। ਸਿਰਫ ਇੱਥੇ DSP Tarlochan Singh ਆਏ ਸੀਗੇ, ਉਹ ਵੀ ਬਸ ਵਿਸ਼ਵਾਸ ਹੀ ਦਵਾਉਂਦੇ ਆ ਜੀ। ਤੇ ਪਰ ਇਹ ਵਿਸ਼ਵਾਸ ਤੇ ਅਸੀਂ ਬਿਲਕੁਲ ਨਹੀਂ ਉੱਠਾਂਗੇ। ਅਸੀਂ ਲੋਕਾਂ ਦੇ ਖਪਤਕਾਰਾਂ ਦੇ ਨਾਲ ਸਹਿਮਤੀ ਬਣਾ ਕੇ ਫੇਰ ਅਸੀਂ ਜਿਹੜਾ ਧਰਨਾ ਸਮਾਪਤ ਕਰਨਾ ਹੈ ਕਿ ਕਿਵੇਂ ਇਹ ਪੈਸਾ ਕਰਦੇ ਆ ਵਾਪਸ ਕਿ ਨਹੀਂ ਕਰਦੇ। ਓਨਾ ਚਿਰ ਸਾਡਾ ਮੋਰਚਾ ਚੱਲੂਗਾ।
ਬਾਈ ਕੁਲਵਿੰਦਰ, ਕੀ ਕਹਿਣਾ ਚਾਹੁੰਦੇ ਆ? ਕਿੰਨਾ ਕੁ ਤੁਸੀਂ ਲੋਕਾਂ ਨੂੰ ਅਪੀਲ, ਕੀ ਅਪੀਲ ਕਰਦੇ ਹੋ ਲੋਕਾਂ ਨੂੰ ਤੁਸੀਂ?
ਅਪੀਲ ਇਹੀ ਕਰਦੇ ਆ ਜੀ, ਜਿਹੜੇ ਖਪਤਕਾਰਾਂ ਦਾ ਖਾਤੇ ਧਾਰਕਾਂ ਦੇ ਨਾਲ ਜਿਹੜੀ ਬਹੁਤ ਵੱਡੀ ਠੱਗੀ ਵੱਜੀ ਹੈ, ਉਹ ਕਿਰਪਾ ਕਰਕੇ ਹੁਣ ਆਪਣਾ ਸੰਘਰਸ਼ ਦਾ ਟਾਈਮ ਹੈਗਾ। ਆਪਾਂ ਨੂੰ ਇੱਕ ਝੂਠੇ ਆਸ਼ਵਾਸਨ ਦੇ ਕੇ ਇਹਨਾਂ ਨੇ ਇੱਥੋਂ ਤੁਸੀਂ ਤੁਰ ਗਏ ਹੋ, ਪਰ ਐ ਆਪਣਾ ਪੈਸਾ ਨਹੀਂ ਮਿਲਦਾ ਦਿੰਦਾ। ਜੇ ਆਪਾਂ ਸੰਘਰਸ਼ ਦੀ ਆਵਾਜ਼ ਦੇਵਾਂਗੇ, ਸੰਘਰਸ਼ ਉਲੀਕਾਂਗੇ, ਕਿਰਤੀ ਕਿਸਾਨ ਯੂਨੀਅਨ ਤੁਹਾਡੇ ਲਈ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੈਗਾ। ਦਿਨ ਪੁਰ ਰਾਤ ਦਾ ਕਿਰਤੀ ਕਿਸਾਨ ਯੂਨੀਅਨ ਨੇ ਜਿਹੜਾ ਧਰਨੇ ਦਾ ਐਲਾਨ ਕੀਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੰਨਾ ਚਿਰ ਸਾਨੂੰ ਪੁਖਤਾ ਹੈਗਾ ਆਸ਼ਵਾਸਨ ਨਹੀਂ ਦਿੰਦੇ, ਬੈਂਕ ਦੇ ਮੁਲਾਜ਼ਮ ਜਾਂ ਬੈਂਕ ਦੇ ਉੱਚ ਅਧਿਕਾਰੀ ਆ ਕੇ ਨਹੀਂ ਦੂਜਾ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਸੰਤੁਸ਼ਟ ਨਹੀਂ ਕਰਦੇ, ਜਿੰਨਾ ਚਿਰ ਲੋਕ ਸੰਤੁਸ਼ਟ ਨਹੀਂ ਹੁੰਦੇ, ਓਨਾ ਚਿਰ ਲੋਕਾਂ ਦੇ ਕਿਰਤੀ ਕਿਸਾਨ ਯੂਨੀਅਨ ਨਾਲ ਹੈਗੀ ਆ ਤੇ।